ਸ੍ਰੀ ਬਚਿੱਤਰ ਨਾਟਕ, ਸ੍ਰੀ ਚਰਿੱਤਰੋਪਖਿਆਨ ਤੇ ਸ੍ਰੀ 24 ਅਵਤਾਰ ਦੀ ਜਿਹੜੀ ਲੜੀਵਾਰ ਕਥਾ ਮਹਾਰਾਜ ਜੀ ਦੀ ਕਿਰਪਾ ਸਦਕਾ ਆਰੰਭ ਕੀਤੀ ਹੋਈ ਹੈ। ਸੋ ਆਓ ਹੁਣ ਆਪਾਂ ਪਿਛਲੇ ਦਿਨਾਂ ਦੇ ਵਿੱਚ ਸਰਵਣ ਕੀਤਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਭਾਵ ਕਿ ਜਦੋਂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਸੰਸਾਰ ਨੂੰ ਛੱਡਣਾ ਕੀਤਾ ਤਾਂ ਉਸ ਸਮੇਂ ਬੜਾ ਤਗੜਾ ਜ਼ੁਲਮ ਹੋਇਆ। ਹੁਣ ਉਸ ਤੋਂ ਬਾਅਦ ਵਿੱਚ ਮਹਾਰਾਜ ਕਹਿੰਦੇ ਆ, ਹੈ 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 ਸਭ ਜਗ ਭਇਓ ਜੈ ਜੈ ਜੈ। ਆਂਦੇ ਮਹਾਰਾਜ ਕਹਿੰਦੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧ ਜੈ ਬਿਧ ਮੋਹਿ ਆਨੋ। ਹੁਣ ਮੈਂ ਆਪਣੀ ਕਥਾ ਦੱਸਣ ਲੱਗਾ, ਮੈਂ ਪਹਿਲਾਂ ਦੱਸ ਦਿੱਤੀ ਸੋਢੀ ਬੇਦੀ ਵੰਸ਼ ਕਿੱਦਾਂ ਪ੍ਰਗਟ ਹੋਏ, ਤੇਗ ਬਹਾਦਰ ਮਹਾਰਾਜ ਨੇ ਕਿੱਦਾਂ ਜੰਗ ਲੜੀ, ਸ਼ਹੀਦੀ ਪਾਈ। ਤੇ ਉਹ ਫੁੱਲਾਂ ਦੀ ਘਾਟੀ ਤੋਂ ਆਪਾਂ ਅੱਗੇ ਉੱਪਰ ਚੜ੍ਹਦੇ ਹਾਂ, ਉੱਥੇ ਮੰਦਿਰ ਵੀ ਬਣਿਆ ਜਿਹੜਾ ਇਹਨਾਂ ਦਾ। ਇਹ ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਹਾਂ, ਸਪਤ ਸਿੰਘ ਤੈ ਨਾਮ ਕਹਾਵਾ, ਪਾਂਡ ਰਾਜ ਤੈ ਜੋਗ ਕਮਾਵਾ। ਉਹਦੇ ਪਾਂਡੂਆਂ ਦੇ ਰਾਜੇ ਪਾਂਡੂ ਨੇ ਉੱਥੇ ਬੜੀ ਜ਼ਿਆਦਾ ਤਪੱਸਿਆ ਤੇ ਜੋਗ ਸਾਧਨਾ ਕੀਤੀ ਸੀ।
ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲਕਾ ਆਰਾਧੀ।
ਤੈ ਹਮ ਅਧਿਕ ਤਪੱਸਿਆ ਸਾਧੀ, ਉੱਥੇ ਮੈਂ ਕਹਿੰਦੇ ਬੜਾ ਤਗੜਾ ਤਪ ਕੀਤਾ। ਮਹਾਕਾਲ ਕਾਲਕਾ ਆਰਾਧੀ। ਹੁਣ ਉੱਥੇ ਕਹਿੰਦੇ ਮੈਂ ਮਹਾਕਾਲ ਦੀ ਵੀ ਪੂਜਾ ਕੀਤੀ ਤੇ ਕਾਲਕਾ ਦੀ ਵੀ ਪੂਜਾ ਕੀਤੀ। ਮਹਾਕਾਲ ਹੁੰਦਾ ਜਿਹਦਾ ਇੱਕ ਗੁਰਬਾਣੀ ਦੇ ਵਿੱਚ ਵੀ ਕਿਹਾ ਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਖਾਲਸੇ ਦਾ ਮਹਾਕਾਲ ਵੀ ਇੱਕ ਪਰਮੇਸ਼ਰ ਆ ਤੇ ਜਿਹੜੀ ਕਾਲਕਾ ਆ, ਜਿਹੜੀ ਸ਼ਕਤੀ ਆ, ਉਹ ਵੀ ਪਰਮੇਸ਼ਰ ਦੀ ਹੀ ਸ਼ਕਤੀ ਆ, ਜਿਹਨੂੰ ਆਪਾਂ ਚੰਡੀ ਕਹਿ ਕੇ ਪੂਜਦੇ ਆ। ਸੋ ਕਈ ਵਿਦਵਾਨ ਏਦਾਂ ਵੀ ਵਿਸ਼ਰਾਮ ਲਵਾਉਂਦੇ ਆ, ਮਹਾਕਾਲ ਕਾਲਕਾ ਆਰਾਧੀ, ਭਾਵ ਕਿ ਕਾਲ ਦਾ ਵੀ ਕਾਲ ਜਿਹੜਾ ਮਹਾਕਾਲ, ਉਸ ਦੀ ਮੈਂ ਆਰਾਧਨਾ ਕੀਤੀ ਉਸ ਜਗ੍ਹਾ।
ਐ ਬਿਧ ਕਰਤ ਤਪੱਸਿਆ ਭਇਓ, ਦ્વੈਤੇ ਏਕ ਰੂਪ ਹੋਇ ਗਇਓ।
ਏਦਾਂ ਕਹਿੰਦੇ ਮੈਨੂੰ ਤਪੱਸਿਆ ਕਰਦੇ ਨੂੰ ਬੜਾ ਜ਼ਿਆਦਾ ਸਮਾਂ ਹੋ ਗਿਆ, ਬੜਾ ਜ਼ਿਆਦਾ ਸਮਾਂ ਮੈਂ ਤਪ ਕੀਤਾ ਦੁਸ਼ਟ ਦਮਨ ਦੇ ਰੂਪ ਦੇ ਵਿੱਚ। ਖਾਲਸਾ ਜੀ, ਉਸ ਜਗ੍ਹਾ ਦੇ ਉੱਤੇ ਜਦੋਂ ਮਹਾਰਾਜ ਜੀ ਨੇ ਤਪ ਕੀਤਾ ਨਾ, ਕੋਈ ਇੱਕ ਅੱਧਾ ਯੁੱਗ ਜਾਂ 10-15 ਸਾਲ ਨਹੀਂ, ਬੜੇ ਤਗੜੇ ਯੁੱਗ ਤਪੱਸਿਆ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੁਸ਼ਟ ਦਮਨ ਦੇ ਰੂਪ ਦੇ ਵਿੱਚ। ਉਹ ਕਹਿੰਦੇ ਕਿ ਉੱਥੇ ਮੈਂ ਤਪੱਸਿਆ ਕਰਨ ਲੱਗੇ ਬੜਾ ਜ਼ਿਆਦਾ ਮੈਂ ਸਮਾਂ ਹੋ ਗਿਆ ਤੇ ਮੈਂ ਪਰਮੇਸ਼ਰ ਦੇ ਨਾਲ ਮਿਲ ਕੇ ਦ્વੈ ਤੋਂ ਇੱਕ ਰੂਪ ਹੋ ਗਿਆ।
ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ।
ਉਧਰ ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ, ਹੁਣ ਕਥਾ ਆਉਂਦੀ ਆ ਆਪਾਂ ਨੂੰ ਕਿ ਗੁਰੂ ਤੇਗ ਬਹਾਦਰ ਮਹਾਰਾਜ ਨਾ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਮਹਾਰਾਜ ਨੇ 32 ਸਾਲ ਤਪ ਕੀਤਾ। 32 ਸਾਲ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਜਨਮ ਹੋਇਆ, ਅਵਤਾਰ ਧਾਰਿਆ ਮਹਾਰਾਜ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਮਾਤਾ ਗੁਜਰੀ ਦੇ ਘਰ। ਵੇਖੋ ਕਿੱਡੀ ਤਗੜੀ ਤਪੱਸਿਆ ਹੋਵੇਗੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਵੀ ਇਤਨੀ ਤਪੱਸਿਆ ਕਰਨੀ ਪਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਆਪਣੇ ਘਰ ਦੇ ਵਿੱਚ ਰੱਖਣਾ ਹੋਵੇ। ਉਹ ਆਂਹਦੇ ਕਿ ਉੱਥੇ ਮੇਰੇ ਜਿਹੜੇ ਮਾਤਾ ਪਿਤਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਤੇ ਮੇਰੀ ਜਿਹੜੀ ਮਾਤਾ ਸੀ ਮਾਤਾ ਗੁਜਰੀ, ਇਹ ਦੋਵੇਂ ਬੜਾ ਜ਼ਿਆਦਾ ਤਪ ਕਰ ਰਹੇ ਸਨ।
ਤਿਨ ਜੋ ਕਰੀ ਅਲਖ ਕੀ ਸੇਵਾ, ਤਾਤੇ ਪਏ ਪ੍ਰਸੰਨ ਗੁਰਦੇਵਾ।
ਪਰਮੇਸ਼ਰ ਨੇ ਇਤਨੀ ਜ਼ਿਆਦਾ ਸੇਵਾ ਕੀਤੀ ਕਿ ਜਿਹੜਾ ਪਰਮੇਸ਼ਰ ਸੀ ਉਹਨਾਂ ਤੋਂ ਬੜਾ ਜ਼ਿਆਦਾ ਖੁਸ਼ ਹੋਇਆ। ਇੱਕ ਹੋਰ ਕਥਾ ਆਉਂਦੀ ਖਾਲਸਾ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਮਾਤਾ ਗੁਜਰੀ ਜੀ, ਇਹ ਇਹਨਾਂ ਨੇ ਬੜਾ ਜ਼ਿਆਦਾ ਤਪ ਕੀਤਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਪਿਛਲੇ ਜਨਮ ਦੇ ਵਿੱਚ ਵੀ ਸਮੁੰਦਰ ਰਿਖੀ ਦੇ ਇਹਦੇ ਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਤਪ ਕੀਤਾ ਸੀ। ਜਦੋਂ ਉਹ ਕਥਾ ਵੱਖਰੀ ਆਉਂਦੀ ਆ ਸਰਬਲੋਹ ਦੀ, ਜਦੋਂ ਅਵਤਾਰ ਦੀ ਜਿਹੜੀ ਕਥਾ, ਉਸ ਬਾਰੇ ਆਪਾਂ ਫਿਰ ਕਦੇ ਸੰਖੇਪ ਰੂਪ ਦੇ ਵਿੱਚ ਆਪਾਂ ਵੇਖਾਂਗੇ। ਪਰ ਉਸ ਸਮੇਂ ਸਮੁੰਦਰ ਰਿਖੀ ਦੇ ਰੂਪ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬੜਾ ਤਗੜਾ ਤਪ ਕਰਨਾ ਪਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਣੇ ਘਰੇ ਅਵਤਾਰ ਧਾਰਨ ਕਰਾਉਣ ਦੇ ਲਈ। ਉਹ ਆਂਦੇ ਆ ਕਿ ਵੀ ਪਰਮੇਸ਼ਰ ਖੁਸ਼ ਹੋ ਗਿਆ ਤੇ ਮੈਨੂੰ ਅਵਤਾਰ ਦੇਣਾ, ਅਵਤਾਰ ਧਾਰਨ ਕਰਨ ਦੇ ਲਈ ਹੁਣ ਕਿੱਦਾਂ ਕਿੱਦਾਂ ਬਚਨ ਕਰਦੇ ਆ ਨੇ, ਆਓ ਆਪਾਂ ਵੇਖਦੇ ਹਾਂ।
ਤਿਨ ਪ੍ਰਭ ਜਬ ਆਇਓ ਮੋਹ ਦੀਆ, ਤਬ ਹਮ ਜਨਮ ਕਲੂ ਮੈਂ ਲੀਆ।
ਹੁਣ ਪਰਮੇਸ਼ਰ ਮਹਾਰਾਜ ਦੇ ਪਰਮੇਸ਼ਰ ਨੇ, ਅਕਾਲ ਪੁਰਖ ਨੇ ਪ੍ਰਗਟ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਹਾ ਕਿ ਇਦਾਂ ਕਰੋ, ਤੁਹਾਡਾ ਹੁਣ ਧਰਤੀ ਤੇ 10ਵਾਂ ਜਾਮਾ ਨਾਨਕ ਦੀ ਜੋਤ ਦਾ ਤੇ ਅਵਤਾਰ ਧਾਰਨ ਦਾ ਹੁਣ ਤੁਹਾਡਾ ਜਿਹੜਾ ਸਮਾਂ ਹੈ ਉਹ ਆ ਗਿਆ ਹੈ।
ਚਿਤ ਨ ਭਇਓ ਹਮਰੋ ਆਵਨ ਕਹੈ, ਚੁਭੀ ਰਹੀ ਸਰੁਤ ਪ੍ਰਭ ਚਰਨਨ ਮਹਿ।
ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਿ ਮੇਰਾ ਮਨ ਨਹੀਂ ਕਰਦਾ ਇਸ ਮਾਤ ਲੋਕ ਦੇ ਵਿੱਚ ਆਉਣ ਦਾ। ਕੋਈ ਖਾਲਸਾ ਜੀ, ਇਹ ਜਿਹੜਾ ਜਿਹੜਾ ਲੋਕ ਆ ਇਹ ਤਾਂ ਮਾਇਆ ਦਾ ਹੀ ਘਰ ਆ। ਮਹਾਰਾਜ ਕਹਿੰਦੇ ਆ, ਜੋ ਦੀਸੈ ਸੋ ਮਾਇਆ। ਇਹ ਤੋਂ ਅੱਖਾਂ ਤੋਂ ਆਪਾਂ ਜੋ ਕੁਝ ਵੇਖਦੇ ਆ ਇਹ ਸਾਰੀ ਹੀ ਮਾਇਆ, ਇਹ ਰਿਸ਼ਤੇ ਨਾਤੇ ਜੋ ਜੋ ਵੀ ਆ। ਮਹਾਰਾਜ ਜੀ ਆਂਦੇ ਆ ਕੇ ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ। ਇਸ ਸੰਸਾਰ ਦੇ ਉੱਤੇ ਆਪਾਂ ਜੋ ਆ, ਇੱਕ ਮੂਵੀ ਚੱਲ ਰਹੀ ਆ ਖਾਲਸਾ ਜੀ, ਇੱਕ ਨਾਟਕ ਚੱਲ ਰਿਹਾ, ਆਪੋ ਆਪਣੇ ਆਪਾਂ ਪਾਤਰ ਪਰਮੇਸ਼ਰ ਭੇਜਦਾ, ਆਪਾਂ ਆਪੋ ਨਹੀਂ ਆ ਜਿੰਨਾ ਜਿੰਨਾ ਲੇਖਾ ਜੋਖਾ ਆਪਾਂ ਪੂਰਾ ਕਰਕੇ ਫਿਰ ਸੰਸਾਰ ਤੋਂ ਚੱਲ ਜਾਂਦੇ। ਸੋ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਹਿੰਦੇ ਕਿ ਮੇਰਾ ਤਾਂ ਮਨ ਹੀ ਨਹੀਂ ਸੀ ਕਰਦਾ ਇਸ ਮਾਤ ਲੋਕ ਦੇ ਵਿੱਚ ਆਉਣ ਦਾ, ਪਰ ਮੈਨੂੰ ਹੁਕਮ ਹੀ ਪਰਮੇਸ਼ਰ ਨੇ ਕਰ ਦਿੱਤਾ ਕਿ ਕਿਸੇ ਕਾਰਜ ਦੇ ਲਈ ਵੀ ਮੈਨੂੰ ਅਵਤਾਰ ਧਾਰਨਾ ਪੈਣਾ, ਤਾਂ ਮੈਂ ਹੁਣ ਅਵਤਾਰ ਧਾਰਨ ਕਰਨ ਦੇ ਲਈ ਇਸ ਸੰਸਾਰ ਦੇ ਵਿੱਚ ਜਨਮ ਲੈ ਲਿਆ।
ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕਹਿ ਲੋਕ ਪਠਾਇਓ।
ਉਹ ਕਹਿੰਦੇ ਮੇਰਾ ਮਨ ਨਹੀਂ ਲੱਗਦਾ, ਮੇਰੀ ਤਾਂ ਸੁਰਤੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸੀ, ਪਰ ਪਰਮੇਸ਼ਰ ਨੇ ਪ੍ਰਗਟ ਹੋ ਕੇ ਮੈਨੂੰ ਇਹੋ ਜਿਹਾ ਸਮਝਾਇਆ ਕਿ ਮੈਂ ਮਾਤ ਲੋਕ ਦੇ ਵਿੱਚ ਹੁਣ ਮੈਨੂੰ ਸਮਝਾ ਬੁਝਾ ਕੇ ਪੂਰਾ ਇੱਕ ਮਿਸ਼ਨ ਦੇ ਕੇ ਮੈਨੂੰ ਸੰਸਾਰ ਦੇ ਵਿੱਚ ਭੇਜ ਦਿੱਤਾ।
ਅਕਾਲ ਪੁਰਖ ਬਾਚ ਇਸ ਕੀਟ ਪ੍ਰਤ ਚੌਪਈ। ਜਬ ਪਹਿਲੇ ਹਮ ਸ੍ਰਿਸ਼ਟ ਬਨਾਈ, ਦੈਤ ਰਚੇ ਦੁਸ਼ਟ ਦੁਖਦਾਈ।
ਹੁਣ ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਡੇ ਤਗੜੇ ਨਿਮਰਤਾ ਦੇ ਪੁੰਜ ਸਨ ਖਾਲਸਾ ਜੀ। ਮਹਾਰਾਜ ਕਹਿੰਦੇ ਅਕਾਲ ਪੁਰਖ ਬਾਚ ਇਸ ਕੀਟ ਪਰਤ, ਆਪਣੇ ਆਪ ਨੂੰ ਕੀੜਾ ਕਹਿ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਇਸ ਤੋਂ ਪਤਾ ਲੱਗਦਾ ਹੈ ਜਿਹੜਾ ਦਸਮ ਗ੍ਰੰਥ ਸਾਹਿਬ ਆ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੀ ਲਿਖਿਆ।
ਜਿੰਨੇ ਕਿਤਨੇ ਆਏ ਖਾਲਸਾ ਜੀ, ਜਿਨ੍ਹਾਂ ਨੇ ਬੜੀ ਜ਼ਿਆਦਾ ਕਿੰਤੂ ਪਰੰਤੂ ਕੀਤਾ ਕਿ ਇਹ ਬਾਣੀ ਨਹੀਂ ਹੈ, ਇਹ ਹੁਣ ਤੋਂ ਨਹੀਂ ਖਾਲਸਾ ਜੀ ਚੱਲਣ ਆਉਣ ਡੇ, ਇਹ ਤਾਂ ਜਦੋਂ ਤੱਤ ਖਾਲਸਾ ਪ੍ਰਗਟ ਹੋਇਆ ਸੀ ਨਾ, ਉਸ ਸਮੇਂ ਦੇ ਜਿਹੜੇ ਸੀਗੇ, ਜਿਹੜੇ ਲੋਕ ਕੀ ਜਿਹੜੇ ਖਾਲਸੇ ਦੇ ਭੇਖ ਦੇ ਵਿੱਚ ਆਪਣਾ ਭੇਖ ਬਣਾ ਦਿੰਦੇ, ਉਹਨਾਂ ਨੇ ਕਿੰਤੂ ਪਰੰਤੂ ਇਹੋ ਜਿਹੀਆਂ ਕਿੱਲਾਂ ਤੇ ਹੀ ਕਰਨਾ ਸ਼ੁਰੂ ਕੀਤਾ। ਕਿਤੇ ਇਹਨਾਂ ਨੇ ਮਰਿਆਦਾਵਾਂ ਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੰਦੇ ਆ, ਕਿਤੇ ਮਹਾਰਾਜ ਦੀਆਂ ਬਾਣੀਆਂ ਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਆਦਿ ਕਾਲ ਤੋਂ ਹੀ ਜਿਹੜਾ ਜਿਹੜਾ ਬੰਦਈ ਖਾਲਸਾ ਨਾ ਖਾਲਸਾ ਜੀ, ਇਹ ਤੁਰਿਆ ਹੀ ਆਉਂਦਾ ਤੱਤ ਖਾਲਸਾ ਦੀ ਬਰਾਬਰਤਾ ਕਰਦਾ ਕਰਦਾ। ਪਰ ਉਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ, ਇਹ ਉਹ ਪੰਥ ਆ ਖਾਲਸਾ ਜੀ ਜਿਹੜਾ ਕਿ ਮਹਾਰਾਜ ਨੇ ਆਪ ਸਾਜਿਆ, ਇਹ ਜਿਹੜਾ ਮਹਾਰਾਜ ਨੇ ਵੀ ਆਪਣਾ ਜਿਹੜਾ ਰੂਪ ਆ ਇਸ ਪੰਥ ਦੇ ਵਿੱਚ ਵਰਤਾ ਦਿੱਤਾ। ਇਹ ਉਹ ਪੰਥ ਆ, ਚਾਹੇ ਆਪਾਂ ਇਸ ਦੀ ਲੱਖ ਬਰਾਬਰਤਾ ਕਰ ਲਈਏ, ਪਰ ਇਸ ਦੀ ਜਿਹੜੀ ਆ ਇਸ ਦਾ ਆਪਾਂ ਅੰਤ ਨਹੀਂ ਪਾ ਸਕਦੇ, ਇਸ ਦਾ ਪ੍ਰਤਾਪ ਨਹੀਂ ਰੋਕ ਸਕਦੇ। ਉਹ ਆਂਦੇ ਕਿ ਚੌਪਈ ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦੈਤ ਰਚੇ ਦੁਸ਼ਟ ਸੁਖਦਾਈ। ਹੁਣ ਪਰਮੇਸ਼ਰ ਦੇ ਮੂੰਹੋਂ ਜਿਹੜੇ ਬਚਨ ਸੀ ਉਹ ਆਂਦੇ ਜਦੋਂ ਮੈਂ ਸੰਸਾਰ ਪੈਦਾ ਕੀਤਾ ਸੀ, ਇਹ ਦੁਸ਼ਟ ਦਮਨ, ਜਦੋਂ ਮੈਂ ਸੰਸਾਰ ਪੈਦਾ ਕੀਤਾ ਸੀ ਮਹਾਰਾਜ ਨਾਲੋਂ ਪਹਿਲਾਂ ਮੈਂ ਦੈਂਤ ਤੇ ਜਿਹੜੇ ਜਿਹੜੇ ਦੇਵਤੇ ਸੀ ਦੋਵਾਂ ਨੂੰ ਪ੍ਰਗਟ ਕੀਤਾ ਸੀ।
ਤੇ ਭਜ ਬਲ ਬਬਰੇ ਹੋਏ ਗਏ, ਪੂਜਤ ਪਰਮ ਪੁਰਖ ਰਹਿ ਗਏ।
ਉਹ ਤੋਂ ਉਹ ਕਹਿੰਦੇ ਕਿ ਉਹਨਾਂ ਦੋਵਾਂ ਆਪਣੀਆਂ ਹੀ ਉੱਤੇ, ਕਿਉਂਕਿ ਦੇਵਤਿਆਂ ਨੇ ਵੀ ਤੇ ਦੈਂਤਾਂ ਨੇ ਵੀ ਆਪਣੀਆਂ ਭੁਜਾਵਾਂ ਤੇ ਹੀ ਮਾਣ ਕਰ ਲਿਆ। ਹੋ ਜੇ ਦੇਵਤੇ ਹੰਕਾਰੀ ਨਹੀਂ ਸੀ ਹੁੰਦੇ, ਪਰ ਜਿਹੜੇ ਦੇਵ ਸਰ ਦੈਂਤ ਸੀਗੇ ਜਿਹੜੇ ਹੰਕਾਰੀ ਨਹੀਂ ਸੀ ਹੁੰਦੇ, ਜਿਹੜੇ ਦੇਵਤੇ ਸੀ ਬੜੇ ਜ਼ਿਆਦਾ ਹੰਕਾਰੀ ਹੁੰਦੇ ਸੀ। ਮਹਾਰਾਜ ਜੀ ਕਹਿੰਦੇ ਆ ਚੰਡੀ ਦੀ ਵਾਰ 'ਚ ਅਭਿਮਾਨ ਉਤਾਰਨ ਦੇਵਤੇ ਮੈਖਾਸੁਰ ਸੁੰਭ ਉਠਾਇਆ। ਉਹਦਾ ਦੇਵਤਿਆਂ ਦਾ ਹੰਕਾਰ ਤੋੜਨ ਦੇ ਲਈ ਮੈਖਾਸੁਰ ਪ੍ਰਗਟ ਕੀਤਾ। ਉਹ ਕਹਿੰਦੇ ਆਪਣੀਆਂ ਬਾਹਾਂ ਦੇ ਉੱਤੇ ਬਲ ਦੇ ਉੱਤੇ ਇੰਨਾ ਮਸਤ ਹੋਏ ਕਿ ਮੇਰੀ ਪੂਜਾ ਮੇਰਾ ਨਾਮ ਜਪਣ ਤੋਂ ਹਟ ਗਏ।
ਤੇ ਹਮ ਤਮਕ ਤਨਕ ਮੋਹ ਖਾਪੇ, ਤਿਨ ਕੀ ਠੌਰ ਦੇਵਤਾ ਥਾਪੇ।
ਪਹਿਲਾਂ ਦੈਂਤ ਪ੍ਰਗਟ ਕੀਤੇ ਤੇ ਫਿਰ ਬਾਅਦ ਵਿੱਚ ਦੇਵਤੇ ਪੈਦਾ ਕੀਤੇ। ਹੁਣ ਇਹਦੀ ਸੰਖੇਪ ਕਥਾ ਹੋਰ ਕਿਸੇ ਦਿਨ ਆਪਾਂ ਕਰਾਂਗੇ। ਉਹ ਜਦੋਂ ਮਹਾਰਾਜ ਨੇ ਸਾਰਿਆਂ ਨਾਲੋਂ ਪਹਿਲਾਂ ਜਦੋਂ ਦੈਂਤ ਪ੍ਰਗਟ ਕੀਤੇ ਤੇ ਦੇਵਤੇ ਪੈਦਾ, ਜਦੋਂ ਦੈਂਤਾਂ ਦਾ ਨਾਸ਼ ਕਰ ਦਿੱਤਾ, ਫਿਰ ਮਹਾਰਾਜ ਨੇ ਫਿਰ ਕਹਿੰਦਾ ਵੀ ਦੇਵਤੇ ਆਪਣਾ ਨਾਂ ਜਿਹੜਾ ਜਿਹੜਾ ਕਰਤੱਵ ਆ ਉਹ ਨਿਭਾਊਗੇ, ਉਹਨਾਂ ਨੇ ਦੇਵਤੇ ਪੈਦਾ ਕਰ ਦਿੱਤੇ।
ਦੇਵੀ ਬਲ ਪੂਜਾ ਉਰਝਾਏ, ਆਪਨ ਹੀ ਪਰਮੇਸ਼ਰ ਕਹਾਏ।
ਉਹ ਦੇਵਤਿਆਂ ਨੇ ਵੀ ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਹਾ ਵੀ ਸਾਡੀ ਤਾਂ ਡਿਊਟੀ ਲਾਈ ਆ ਪਰਮੇਸ਼ਰ ਨੇ ਮੀਂਹ ਪਾਉਣ ਦੀ, ਸਾਡੀ ਤਾਂ ਡਿਊਟੀ ਲਾਈ ਆ ਸਾਰਿਆਂ ਨੂੰ ਹਰ ਇੱਕ ਚੀਜ਼ ਵਰਤਾਉਣ ਦੀ, ਪਰ ਉਹਨਾਂ ਨੇ ਆਪਣੇ ਆਪ ਨੂੰ ਪਰਮੇਸ਼ਰ ਜਾਣ ਕੇ ਪੂਜਾ ਕਰਵਾਉਣੀ ਸ਼ੁਰੂ ਕਰ ਦਿੱਤੀ।
ਮਹਾਦੇਵ ਅਚੁਤ ਕਹਿਵਾਇਓ, ਬਿਸ਼ਨ ਆਪ ਹੀ ਕੋ ਠਹਿਰਾਇਓ।
ਸ਼ਿਵ ਜੀ ਨੇ, ਮਹਾਦੇਵ ਨੇ ਆਪਣੇ ਆਪ ਨੂੰ ਅਚੁੱਤ ਕਹਾਇਆ ਵੀ ਮੇਰਾ ਕੋਈ ਨਾਸ਼ ਨਹੀਂ ਕਰ ਸਕਦਾ, ਤੇ ਵਿਸ਼ਨੂੰ ਨੇ ਵੀ ਆਪਣੇ ਆਪ ਨੂੰ ਪਰਮੇਸ਼ਰ ਮਨਾਉਣ ਲੱਗ ਪਿਆ ਸੰਸਾਰ ਵਿੱਚ।
ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭੂ ਨ ਕਿਨਹੂ ਜਾਣਾ।
ਸਭ ਤੋਂ ਪਹਿਲਾਂ ਹੰਕਾਰ ਬ੍ਰਹਮਾ ਨੂੰ ਆਇਆ ਸੀ ਖਾਲਸਾ ਜੀ। ਬ੍ਰਹਮਾ ਨੇ ਹੰਕਾਰ ਕਰ ਲਿਆ ਕਿ ਮੈਂ ਹੀ ਸਾਰਾ ਕੁਛ ਹਾਂ, ਇਸੇ ਜਿੰਨੀ ਧਰਤੀ ਮੈਂ ਬਣਾਈ ਆ, ਵੀ ਮੇਰੇ ਤੋਂ ਇਲਾਵਾ ਵੱਖਰਾ ਸਿੰਘਾਸਨ ਲਾਉਣਾ ਸ਼ੁਰੂ ਕਰ ਦਿੱਤਾ। ਉਹ ਫਿਰ ਕਥਾ ਆਉਂਦੀ ਆ ਵੀ ਜਿਹੜਾ ਮਹਾਦੇਵ ਸੀ, ਸ਼ਿਵ ਜੀ ਸੀ, ਉਹਨੇ ਆਪਣੇ ਤ੍ਰਿਸ਼ੂਲ ਦੇ ਨਾਲ ਜਿਹੜਾ ਉਹਦਾ ਹੰਕਾਰ ਦਾ ਸਿਰ ਵੱਢਿਆ ਸੀ ਬ੍ਰਹਮਾ ਦਾ।
ਤਾਂ ਬ੍ਰਹਮਾ ਆਪਣੇ ਆਪ ਨੂੰ ਪਾਰ ਬ੍ਰਹਮ ਕਹਾਉਣ ਲੱਗ ਪਿਆ, ਇੱਥੇ ਸਾਰੀ ਆਪਣੀ ਹੀ ਪੂਜਾ ਕਰਵਾਉਣ ਲੱਗ ਪਏ।
ਤਬ ਸਾਖੀ ਪ੍ਰਭ ਅਸ਼ਟ ਬਨਾਏ, ਸਾਖ ਨਮਿਤ ਦੇਵੇ ਠਹਿਰਾਏ।
ਉਹ ਇਸ ਤੋਂ ਪਹਿਲਾਂ ਮਹਾਰਾਜ ਨੇ, ਪਰਮੇਸ਼ਰ ਨੇ ਦੱਸਿਆ, ਸਾਰਾ ਗਿਆਨ ਦਿੱਤਾ ਦੁਸ਼ਟ ਦਮਨ ਨੂੰ ਕਿ ਕਿਵੇਂ ਕਿਵੇਂ ਮੈਂ ਧਰਤੀ ਬਣਾਈ, ਗ੍ਰਹਿ ਬਣਾਏ, ਸੂਰਜ ਚੰਦ ਪ੍ਰਗਟ ਕੀਤੇ, ਸਾਰੀ ਧਰਤੀ ਸਾਜਣ ਦੀ ਜਿਹੜੀ ਕਥਾ ਸੀ ਦੁਸ਼ਟ ਦਮਨ ਨੂੰ ਦੇ ਦਿੱਤੀ ਪਰਮੇਸ਼ਰ ਨੇ।
ਤੇ ਕਹਾ ਕਰੋ ਹਮਾਰੀ ਪੂਜਾ, ਹਮ ਬਿਨ ਅਵਰ ਨ ਠਾਕੁਰ ਦੂਜਾ।
ਉਹ ਕਹਿੰਦੇ ਜਿਹੜੇ ਜੀਵ ਸੀ, ਜਿਹੜੇ ਮਨੁੱਖ ਵੀ ਪੈਦਾ ਕੀਤੇ ਸੀ, ਉਹ ਵੀ ਆਪਣੇ ਆਪ ਨੂੰ ਕਹਾਉਣ ਜ਼ਿਆਦਾ, ਜਿੱਦਾਂ ਜਿੱਦਾਂ ਮਨੁੱਖ ਤਰੱਕੀ ਕਰਦਾ ਜਾਂਦਾ, ਪਰਮੇਸ਼ਰ ਨੂੰ ਭੁੱਲਦਾ ਜਾਂਦਾ ਹੈ।
ਪਰਮ ਤਤ ਕੋ ਜਿਨ ਨਾ ਪਛਾਨਾ, ਤਿਨ ਕਰ ਈਸ਼ਰ ਤਿਨ ਕਹੁ ਮਾਨਾ।
ਹੁਣ ਉਹ ਕਹਿੰਦੇ ਕਿ ਪਰਮੇਸ਼ਰ ਨੂੰ ਕਿਸੇ ਨੇ ਨਹੀਂ ਜਾਣਿਆ, ਉਹਨਾਂ ਨੇ ਦੇਵੀ ਦੇਵਤਿਆਂ ਨੂੰ ਹੀ ਜਿਹੜੇ ਮਨੁੱਖ ਸੀ ਮੰਨਣ ਲੱਗ ਪਏ।
ਕੇਤੇ ਸੂਰ ਚੰਦ ਕਹੁ ਮਾਨੈ, ਅਗਨ ਹੋਤਰ ਕਈ ਪਵਨ ਪ੍ਰਮਾਨੈ।
ਉਹ ਕਈ ਤਾਂ ਕਹਿੰਦੇ ਸੂਰਜ ਚੰਦਰਮਾ ਦੀ ਜਿਹੜੀ ਉਹਨਾਂ ਦੀ ਪੂਜਾ ਕਰਨ ਲੱਗ ਪਏ।
ਕਿਨਹੂ ਪ੍ਰਭ ਪਾਹਨ ਪਹਿਚਾਨਾ, ਨਾਤ ਕਿਤੇ ਜਲ ਕਰਤ ਵਿਧਾਨਾ।
ਕਿਸੇ ਨੇ ਪੱਥਰਾਂ ਦੀਆਂ ਮੂਰਤੀਆਂ ਬਣਾ ਕੇ ਪੂਜਾ ਆਰੰਭ ਕਰ ਦਿੱਤੀ, ਕਿਸੇ ਨੇ ਕਿਹਾ ਵੀ ਆਹ ਜਲ ਦੇ ਵਿੱਚ ਨਹਾ ਲਓ, ਇੱਥੇ ਨਹਾ ਲਓ, ਇੱਥੇ ਆ ਕੇ ਇਸ਼ਨਾਨ ਕਰ ਲਓ, ਇਹੋ ਜਿਹੀਆਂ ਗੱਲਾਂ ਫੈਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਕੇਤਕ ਕਰਮ ਕਰਤ ਡਰਪਾਨਾ, ਧਰਮ ਰਾਜ ਕੋ ਧਰਮ ਪਛਾਨਾ।
ਉਹ ਕਿਸੇ ਨੇ ਕਰਮ ਕਾਂਡਾਂ 'ਚ ਪਾ ਦਿੱਤਾ, ਆਹ ਕਰਾਂਗੇ ਤਾਂ ਆਹ ਹੋ ਜਾਊਗਾ, ਏਦਾਂ ਕਰਾਂਗੇ ਆਹ ਕਰ, ਗ੍ਰਹਿਾਂ ਦੀਆਂ ਪੂਜਾ ਕਰਨੀਆਂ ਸ਼ੁਰੂ ਕਰ ਦਿੱਤੀਆਂ, ਪਰ ਕਿਸੇ ਨੇ ਵੀ ਅਸਲ ਧਰਮ ਨੂੰ ਨਹੀਂ ਪਛਾਣਿਆ।
ਜੇ ਪ੍ਰਭ ਸਾਖ ਨਮਿਤ ਠਹਿਰਾਏ, ਤੇ ਹਿਆ ਆਏ ਪ੍ਰਭੂ ਕਹਿਵਾਏ।
ਹੁਣ ਇਹ ਇਤਨਾ ਜ਼ਿਆਦਾ ਕਹਿੰਦੇ ਹੋ ਗਿਆ ਕਿ ਮੈਨੂੰ ਪ੍ਰਗਟ ਹੋਣ ਦੀ ਜਿਹੜੀਆਂ ਸਾਖੀਆਂ ਸੀਗੀਆਂ ਕਰਮਾਂ ਕਾਂਡਾਂ ਦੀਆਂ, ਉਹਨਾਂ ਨੂੰ ਹੀ ਸੱਚ ਜਾਣਨ ਲੱਗ ਪਏ ਸਾਰੇ।
ਤਾਕੀ ਬਾਤ ਬਿਸਰ ਜਾਤੀ ਭੀ, ਆਪਣੀ ਆਪਣੀ ਪਰਤ ਸੋਭ ਭੀ।
ਪਰਮੇਸ਼ਰ ਦੀ ਸਾਰੀ ਗੱਲਬਾਤ ਨੂੰ ਸਾਰੇ ਭੁੱਲ ਗਏ, ਆਪਣੇ ਮਗਰ ਹੀ ਲਾਉਣ ਲੱਗ ਪਏ। ਉਹਨਾਂ ਨੂੰ ਬਸ ਆਪਣੇ ਤੇ ਹੁਣ ਹੁੰਦਾ ਕਿ ਅਸੀਂ ਹੀ ਇਸ ਸੰਸਾਰ ਦੇ ਉੱਤੇ ਜਿਹੜੇ ਪ੍ਰਗਟ ਹੋਏ ਆ, ਬਾਕੀ ਤਾਂ ਐਵੇਂ ਹੀ ਤੁਰੇ ਫਿਰਦੇ ਹਨ।
ਜਬ ਪ੍ਰਭ ਕੋ ਨਾ ਤਿਨੈ ਪਛਾਨਾ, ਤਬ ਹਰ ਦਿਨ ਮੁਨ ਛੰਟ ਹੈਰਾਨਾ।
ਇਹਨਾਂ ਸਾਰਿਆਂ ਨੇ ਇੱਕ ਪਰਮੇਸ਼ਰ ਨੂੰ ਨਹੀਂ ਪਛਾਣਿਆ, ਮਨੁੱਖ ਮਨੁੱਖ ਦੀ ਹੀ ਪੂਜਾ ਕਰਨ ਲੱਗ ਪਏ।
ਤੇ ਵੀ ਬਸ ਮਮਤਾ ਹੋਏ ਗਏ, ਪਰਮੇਸ਼ਰ ਪਾਹਨ ਠਹਿਰੇ।
ਉਹ ਮਨੁੱਖ ਵੀ ਸੀ ਜਾੜੇ ਮੋਹ ਦੇ ਵਿੱਚ ਇਹੋ ਜਿਹੇ ਫਸੇ ਕਿ ਮੂਰਤੀਆਂ ਦੇ ਪੱਥਰਾਂ ਦੇ ਵਿੱਚੋਂ ਹੀ ਪਰਮੇਸ਼ਰ ਨੂੰ ਲੱਭਣ ਲੱਗ ਪਏ।
ਤਬ ਹਰ ਸਿੱਧ ਸਾਧ ਠਹਿਰਾਏ, ਤਿਨ ਵੀ ਪਰਮ ਪੁਰਖ ਨਹੀਂ ਪਾਏ।
ਹੁਣ ਕਹਿੰਦੇ ਫਿਰ ਇਸ ਤੋਂ ਬਾਅਦ ਵਿੱਚ ਪਰਮੇਸ਼ਰ ਨੇ ਸਿੱਧਾਂ ਨੂੰ ਬੜੀਆਂ ਤਗੜੀਆਂ ਸਿੱਧੀਆਂ ਜਿਨ੍ਹਾਂ ਦੇ ਕੋਈ ਹੋਣ, ਉਹਨਾਂ ਨੂੰ ਸਿੱਧਾਂ ਨੂੰ ਸਾਜ ਦਿੱਤਾ।
ਜੇ ਕੋਈ ਹੋਤ ਭਇਓ ਜਗ ਸਿਆਣਾ, ਤਿਨ ਤਿਨ ਆਪਣੋ ਪੰਥ ਚਲਾਨਾ, ਪੰਥ ਚਲਾਨਾ।
ਉਹ ਕਹਿੰਦੇ ਕਿ ਜਿੰਨੇ ਜਿੰਨੇ ਵੀ, ਕਹਿੰਦੇ ਜਿੰਨੇ ਜਿੰਨੇ ਵੀ, ਉਹ ਕਹਿੰਦੇ ਵੇਖ ਲਓ ਖਾਲਸਾ ਜੀ, ਜੇ ਕੋਈ ਹੋਤ ਭਇਓ ਜਗ ਸਿਆਣਾ, ਤਿੰਨ ਦਿਨ ਆਪਣੋ ਪੰਥ ਚਲਾਉਣਾ। ਜਿਹੜੇ ਬਾਹਲੇ ਸਿਆਣੇ ਬਣੀ ਫਿਰਦੇ ਸੀ ਵੀ ਸਾਡੇ ਤੋਂ ਸਿਆਣਾ ਕੋਈ ਨਹੀਂ ਸੰਸਾਰ ਤੇ, ਆਪਣੇ ਮਗਰ ਹੀ ਲਾਉਣ ਲੱਗ ਪਏ, ਆਪਣੇ ਮਗਰ ਹੀ ਵੀ ਅਸੀਂ ਸਾਹੀ ਆ ਪਰਮੇਸ਼ਰ ਨੂੰ ਜਪਣ, ਨਾਮ ਜਪਣ ਵਾਲੇ, ਆਪਣੇ ਮਗਰ ਆਪਣੇ ਹੀ ਵੱਖਰਾ ਪੰਥ ਚਲਾ ਲਿਆ।
ਪਰਮ ਪੁਰਖ ਕਿਨਹੂ ਨਹਿ ਪਾਇਓ, ਬੈਰ ਬਾਦ ਹੰਕਾਰ ਬਢਾਇਓ।
ਪਰਮ ਇੱਕ ਪਰਮੇਸ਼ਰ ਦੀ ਸ਼ਕਤੀ ਨੂੰ ਕਿਸੇ ਨੇ ਨਹੀਂ ਜਾਣਿਆ ਪਛਾਣਿਆ, ਬਸ ਹੰਕਾਰ ਦੇ ਵਾਸੀ ਹੋ ਗਏ।
ਪੇੜ ਪਾਤ ਆਪਨ ਤੇ ਜਲੈ, ਪ੍ਰਭ ਕੈ ਪੰਥ ਨ ਕੋਊ ਚਲੈ।
ਜਿੱਦਾਂ ਕਹਿੰਦੇ ਇੱਕ ਦਰਖਤ ਆਪਣੇ ਪੱਤਿਆਂ ਨਾਲ ਆਪ ਹੀ ਝੜ ਜਾਂਦਾ, ਜਦੋਂ ਪੱਤੇ ਸੜ ਜਾਣ ਨਾ, ਜਦੋਂ ਉਹ ਮੌਸਮ ਆਉਂਦਾ, ਸਾਰਾ ਦਰਖਤ ਹੀ ਸੜ ਜਾਂਦਾ ਆਪਣੇ ਪੱਤਿਆਂ ਤੋਂ ਹੀ। ਏਦਾਂ ਹੀ ਉਹ ਕਹਿੰਦੇ ਆ ਕਿ ਪਰਮੇਸ਼ਰ ਦੇ ਮਾਰਗ ਦੇ ਵਿੱਚ ਕੋਈ ਨਹੀਂ ਚੱਲਿਆ, ਸਾਰੇ ਹੀ ਜਿਹੜੇ ਝੜਨ ਲੱਗ ਪਏ।
ਜਿਨ ਜਿਨ ਤਨਕ ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ।
ਜਿਹਨੇ ਜਿਹਨੇ ਵੀ ਥੋੜੀ ਥੋੜੀ ਵੀ ਸਿੱਧੀ ਪ੍ਰਾਪਤ ਕੀਤੀ, ਆਪਣੇ ਮਗਰ ਹੀ ਲਾਉਣ ਲੱਗ ਪਏ ਕਿ ਤੁਸੀਂ ਸਾਨੂੰ ਹੀ ਪੂਜੋ, ਸਾਨੂੰ ਹੀ ਅੱਗੇ ਪਿੱਛੇ ਸਾਡੇ ਹੀ ਘੁੰਮੋ।
ਪਰਮੇਸ਼ਰ ਨਾ ਕਿਨਹੂ ਪਹਿਚਾਨਾ, ਮਮ ਉਚਾਰ ਤੇ ਪਇਓ ਦੀਵਾਨਾ।
ਪਾਰ ਬ੍ਰਹਮ ਪਰਮੇਸ਼ਰ ਨੂੰ ਕਿਸੇ ਨੇ ਨਹੀਂ ਜਾਣਿਆ, ਬਸ ਕਿਤੇ ਸਾਰੇ ਹੀ ਇੱਕ ਦੂਜੇ ਦੀ ਪੂਜਾ ਕਰਦੇ ਕਮਲੇ ਹੋ ਗਏ।
ਪਰਮ ਤਤ ਕਿਨਹੂ ਨਾ ਪਹਿਚਾਨਾ, ਆਪ ਆਪ ਭੀਤਰ ਉਲਝਾਨਾ।
ਅਕਾਲ ਪੁਰਖ ਨੂੰ ਕਿਸੇ ਨੇ ਨਹੀਂ ਪਛਾਣਿਆ। ਮਹਾਰਾਜ ਪਰਮੇਸ਼ਰ ਕਹਿੰਦੇ ਕਿ ਮੈਨੂੰ ਕਿਸੇ ਨੇ ਨਹੀਂ ਜਾਪਿਆ, ਬਸ ਆਪਸ ਦੇ ਵਿੱਚ ਵੱਖਰੇ ਵੱਖਰੇ ਧਰਮ ਚਲਾ ਰਹੇ।
ਤਬ ਜੇ ਜੇ ਰਿਖ ਰਾਜ ਬਨਾਏ, ਤਿਨ ਆਪਨ ਪੁਨ ਸਿਮਰਤ ਚਲਾਈ।
ਉਹ ਕਹਿੰਦੇ ਕਿ ਇਹੋ ਜਿਹੀ ਜਿਹੜੀ ਤਗੜੀਆਂ ਮੱਤਾਂ ਹੁੰਦੀਆਂ ਨਾ ਖਾਲਸਾ ਜੀ, ਇੱਕ ਪਰਮੇਸ਼ਰ ਦੇ ਜਿਹੜੇ ਹੁੰਦੀ ਆ, ਉਹ ਕਹਿੰਦੇ ਤਗੜੇ ਜਿਹੜੇ ਮਰਦ ਹੁੰਦੇ ਆ, ਉਹੀ ਚੱਲ ਸਕਦੇ ਹਨ।
ਜੇ ਜੇ ਸਹਿਤ ਜਾ
ਲਾ ਲਿਆ। ਕੌਣ ਸੀ ਦੱਤਾਤਰੇਯ? ਹੁਣ ਅੱਗੇ ਜਿਹੜੀ ਆਪਾਂ 24 ਅਵਤਾਰ ਦੀ ਬਾਣੀ ਦੀ ਜਿਹੜੀ ਆਪਾਂ ਕਥਾ ਕਰ ਰਹੇ ਆ, ਚੱਲ ਰਹੀ ਆ, ਉਹ ਤੋਂ ਅੱਗੇ ਜਦੋਂ ਨਿਹਕਲੰਕ ਤੋਂ ਬਾਅਦ ਵਿੱਚ ਆਉਂਦਾ ਦੱਤਾਤਰੇਯ, ਉਸ ਦੇ ਬਾਰੇ ਆਪਾਂ ਉਦੋਂ ਵਰਣਨ ਕਰਾਂਗੇ।
ਕਰਮੋ ਨਖ ਸਿਰ ਜਟਾ ਸਵਾਰੀ, ਪ੍ਰਭ ਕੀ ਕਿਰਿਆ ਕਛੂ ਨਾ ਵਿਚਾਰੀ।
ਉਹਨੇ ਵੀ ਆਪਣੇ ਹੱਥਾਂ ਦੇ ਨਹੁੰ ਵਧਾ ਲਏ ਵੱਡੇ ਵੱਡੇ, ਬੜੇ ਤਗੜੇ ਤਗੜੇ ਕੇਸ ਪ੍ਰਗਟ ਕਰ ਲਏ।
ਪੁਨ ਹਰ ਗੋਰਖ ਕੋ ਉਪਰਾਜਾ, ਸਿੱਖ ਕਰੇ ਤਿਨਹੂ ਬੜ ਰਾਜਾ।
ਫਿਰ ਕਹਿੰਦੇ ਪਰਮੇਸ਼ਰ ਨੇ ਗੋਰਖ ਨੂੰ ਪੈਦਾ ਕੀਤਾ, ਉਹਨੇ ਵੀ ਆਪਣੇ ਮਗਰ ਜਿਹੜੇ ਜੋਗੀ ਸੀ ਉਹ ਬਣਾ ਲਏ।
ਸਰਵਨ ਫਾਰ ਮੁਰਦਾ ਦੁਇ ਡਾਰੀ, ਹਰ ਕੀ ਪ੍ਰੀਤ ਰੀਤ ਨਾ ਵਿਚਾਰੀ।
ਉਹਨੇ ਆਪਣੇ ਕਹਿੰਦੇ ਜਿਹੜੇ ਉਹ ਬੰਦੇ ਸੀ ਉਹਨਾਂ ਦੇ ਕੰਨ ਪਾੜ ਕੇ ਮੁੰਦਰਾਂ ਪਵਾ ਦਿੱਤੀਆਂ, ਪਰ ਪਰਮੇਸ਼ਰ ਦੇ ਉੱਤੇ ਅਸਲ ਰਸਤੇ ਨੂੰ ਕਿਸੇ ਨਹੀਂ ਦੱਸਿਆ।
ਪੁਨ ਹਰ ਰਾਮ ਨੰਦ ਕੋ ਕਰਾ, ਭੇਸ ਬੈਰਾਗੀ ਕੋ ਜਿਨ ਧਰਾ।
ਉਹ ਰਾਮਾਨੰਦ ਨੇ ਉਹ ਪਤਵਨ ਕੀਤਾ, ਉਹਨੇ ਕਹਿੰਦੇ ਮਾਲਾ ਸੀ ਉਹ ਗਲ ਦੇ ਵਿੱਚ ਪਾ ਲਈ। ਬੈਰਾਗੀ ਧਰਮ ਹੁੰਦਾ ਆ, ਉਹਨਾਂ ਨੇ ਬਸ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਸੰਸਾਰ ਨਾਲ। ਪਰ ਉਹ ਗੱਲ ਇਹ ਆ ਕਿ ਉਹ ਜੇ ਮਾਇਆ ਦੇ ਵਿੱਚ ਹੀ ਆਉਣ, ਮਾਇਆ ਦੇ ਵਿੱਚ ਹੀ ਗ੍ਰਸਤ ਹੋ ਜਾਂਦੇ ਆ। ਆਪਣੇ ਕੋਲ ਲਛਮਣ ਦਾਸ ਜਾਂ ਮਾਧੋ ਦਾਸ ਬੈਰਾਗੀ ਦੀ ਆਉਂਦੀ ਆ, ਜਿਹੜਾ ਅੱਗੇ ਜਾ ਕੇ ਵੀ ਜਦੋਂ ਉਹਦੇ ਪਹਿਲਾਂ ਵੀ ਉਹਨੇ ਵੀ ਬੈਰਾਗੀ ਧਰਮ ਧਾਰਨ ਕੀਤਾ ਸੀ। ਜਦੋਂ ਉਹਨੇ ਵੇਖਿਆ ਕਿ ਸ਼ਿਕਾਰ ਕੀਤਾ ਤੇ ਉਹ ਜਿਹੜੀ ਹਿਰਨੀ ਮਾਰੀ
ਜੇ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ।
ਜਿੰਨੇ ਜਿੰਨੇ ਵੀ ਇੱਕ ਕਹਿੰਦੇ ਪੁਰਖਾਂ ਨੂੰ ਪੈਦਾ ਕੀਤਾ, ਸਾਰਿਆਂ ਨੇ ਆਪਣੇ ਹੀ ਰਾਹ ਪੈਦਾ ਕਰ ਲਏ।
ਮਹਾਦੀਨ ਤਬ ਪ੍ਰਭ ਉਪਰਾਜਾ, ਅਰਬ ਦੇਸ਼ ਕੋ ਕੀਨੋ ਰਾਜਾ।
ਤਿਆਗਣੇ ਤੇ ਮਹਾਰਾਜ ਦੀ ਮਰਿਆਦਾ ਵੀ ਨਹੀਂ ਤਿਆਗਣੀ। ਜੇ ਖਾਲਸੇ ਨੂੰ ਹੀ ਮਹਾਰਾਜ ਨੇ ਇੰਨੇ ਤਗੜਾ ਬਣਾਇਆ ਕਿ ਜਦੋਂ ਤਾਂ ਬਾਣੀ ਪੜ੍ਹਨ ਦੀ ਗੱਲਬਾਤ ਆ ਜਾਵੇ ਤਾਂ ਇਸ ਜੋੜ ਮੇਲਿਆਂ ਦੇ ਵਿੱਚ ਜ਼ਰੂਰ ਹਾਜ਼ਰੀ ਭਰੋ। ਸੋ ਆਓ ਹੁਣ ਇਸ ਤੋਂ ਬਾਅਦ ਵਿੱਚ ਸਮਾਪਤੀ ਤੇ ਗੁਰੂ ਕਾ ਲੰਗਰ ਆ ਤਿਆਰ ਆ ਤੇ ਸਾਰਿਆਂ ਨੇ ਛਕ ਕੇ ਜਾਣਾ। ਹੁਣ ਇੱਥੇ ਹੀ ਸਮਾਪਤੀ ਆ।
ਚੌਪਈ। ਮੈਂ ਆਪਣਾ ਸੁਧ ਤੋਹਿ ਨਿਵਾਜਾ, ਪੰਥ ਪ੍ਰਚੁਰ ਕਰ ਵੇਖੈ ਸਾਜਾ। ਜਾਹੇ ਤਾਹਾ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਛੈ ਕਰ ਬੁਲਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰ ਮੇਰਾ ਅਕਾਲ।
ਦੇਗ ਤੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।